ਹਾਂਜੀ, ਹਾਂਜੀ। ਨਹੀਂ, ਨਹੀਂ, ਮੈਂ ਪਹੁੰਚ ਗਈ ਸੀ ਰਾਤੀ 7 ਕੁ ਵਜੇ ਤੱਕ ਘਰ। ਹਾਂ, ਗਰਮੀ ਤੇ ਬੜੀ ਸੀ ਅੱਜ ਰਸਤੇ 'ਚ। ਤੇ ਬਸ ਕੋਈ ਨਹੀਂ, ਅੱਗੋਂ ਫਿਰ ਆ ਗਿਆ ਸੀ ਲੱਕੀ ਲੈਣ ਵਾਸਤੇ। ਹਾਂ, ਹਾਂ, ਤੁਸੀਂ ਸਭ ਠੀਕ ਹੋ ਨਾ? ਚਲੋ, ਗਰਮੀ ਬੜੀ ਹੈ, ਆਪਣਾ ਧਿਆਨ ਰੱਖਿਆ ਜੇ। ਹਾਂ, ਸਿਮਰਤ ਵੀ ਆਈ ਹੋਈ ਹੈ ਰਾਤੀ। ਆਹੋ, ਆਹੋ, ਨਾਲ ਸ਼ੰਮੀ ਵੀ ਆਈ ਹੋਈ ਹੈ। ਦੋਵੇਂ ਜਣੀਆਂ ਆਈਆਂ ਨੇ ਰਹਿਣ ਵਾਸਤੇ। ਹਾਂ, ਨਹੀਂ, ਖੁਸ਼ ਹੈ। ਆਹੋ, ਮੈਂ ਕਰਾਣੀ ਸੀ ਗੱਲ ਤੁਹਾਡੇ ਨਾਲ, ਸੁੱਤੀ ਪਈ ਸੀ ਤੇ ਮੈਂ ਹੁਣ ਉਹਨੂੰ ਉਠਾਇਆ ਦਬਕਾ ਮਾਰ ਕੇ। ਮੈਂ ਕਿਹਾ ਉੱਠ ਕੇ ਤਿਆਰ ਤਿਉਰ ਹੋ। ਤੇ ਉਹ ਫਿਰ ਹੁਣ ਤਿਆਰ ਤਿਉਰ ਹੁੰਦੀ ਪਈ, ਕੋਈ ਨਹੀਂ, ਆਂਦੀ ਨਾ ਨਹਾ ਕੇ, ਤੇ ਮੈਂ ਤੁਹਾਡੇ ਨਾਲ ਗੱਲ ਕਰਾਨੀ। ਆ ਕੇ ਟਾਈਮ ਕੱਢ ਕੇ ਮਿਲ ਜਿਆ ਜੇ। ਚਲੋ, ਕੋਈ ਨਹੀਂ, ਤੁਸੀਂ ਆਪਣਾ ਹਿਸਾਬ ਕਿਤਾਬ ਵੇਖਿਆ ਜੇ, ਗਰਮੀ ਬੜੀ ਜੇ। ਚਲੋ, ਠੀਕ ਹੈ ਫਿਰ, ਹੈਂ, ਕਰਦੀ ਹਾਂ ਹੁਣੇ ਤੁਹਾਨੂੰ ਕਾਲ ਫ੍ਰੀ ਹੋ ਕੇ। ਠੀਕ ਹੈ, ਠੀਕ ਹੈ, ਹਾਂਜੀ, ਓਕੇ ਜੀ।
ਪੁੱਛਦੇ ਪਈ, ਪਹੁੰਚਣ?
ਆਹੋ, ਪੁੱਛਦੀ ਪਈ ਸੀ ਕਦੋਂ ਕੁ ਰਾਤੀ ਪਹੁੰਚ ਗਏ, ਠੀਕ ਠਾਕ ਪਹੁੰਚ ਗਏ ਨਾ? ਮੈਂ ਕਿਹਾ ਠੀਕ ਠਾਕ ਪਹੁੰਚ ਗਏ।
ਤੇ ਉਹ ਸੁੱਤੀ ਸਿਮਰਤ?
ਆਹੋ, ਸੁੱਤੀ ਪਈ ਸੀ। ਮੈਂ ਦਬਕਾ ਮਾਰ ਕੇ ਉਠਾਇਆ, ਮੈਂ ਕਿਹਾ ਉੱਠ ਕੇ ਨਹਾ ਨੂਹ, ਤਿਆਰ ਤਿਉਰ ਹੋ।
ਤੇ ਰਹਿਣ ਦੇਣਾ ਸੀ, ਪੇਕਿਆਂ ਘਰ ਆ ਕੇ ਉਹੀ ਤੇ ਲਾਹਾ ਹੁੰਦਾ ਵੀ ਸੁੱਤੀਆਂ ਰਹਿੰਦੀਆਂ ਕੁੜੀਆਂ, ਤੇ ਥੋੜੀ ਰੈਸਟ ਮਿਲ ਜਾਂਦੀ ਹੈ।
ਇਹੀ ਤੇ ਪੇਕਿਆਂ ਦੀ ਮੌਜ ਹੈ।
ਹੋਰ?
ਕਿ ਪੇਕੇ ਆ ਕੇ ਬੰਦਾ ਫ੍ਰੀ ਮਾਈਂਡ ਹੋ ਜਾਂਦਾ ਹੈ, ਆਰਾਮ ਨਾਲ ਸੌਂਦਾ, ਕਹਿੰਦੀਆਂ ਨੇ ਹੁਣ ਅਸੀਂ ਆਰਾਮ ਨਾਲ ਰਿਲੈਕਸ।
ਹੁਣ ਪਤਾ ਭਾਬੀ ਹੈਗੀ ਕਰਨ ਵਾਲੀ, ਮੰਮੀ ਹੈਗੀ ਮਾੜਾ ਮੋਟਾ, ਤੇ ਠੀਕ ਹੈ, ਮੈਂ ਸੁੱਤੀ ਰਹਾਂ, ਠੀਕ ਹੈ, ਵੈਸੇ ਸੋਣਾ ਵੀ ਚਾਹੀਦਾ।
ਕਰਮਾਂ ਵਾਲੇ ਨੂੰ ਇਹ ਭਾਬੀਆਂ ਮਿਲਦੀਆਂ ਨੇ।
ਤੇ ਹੋਰ?
ਹੋਰ ਕੀ।
ਤੇ ਮੰਮੀ, ਹਾਂ? ਤੁਸੀਂ ਉਹਦੇ ਚ ਚੇਂਜ ਨਹੀਂ ਵੇਖਿਆ ਸਿਮਰਤ ਚ?
ਚੇਂਜ? ਕਿਵੇਂ ਦਾ ਚੇਂਜ?
ਹਾਏ ਹਾਏ, ਤੁਹਾਨੂੰ ਕੱਲ ਮਿਲੀ ਆ ਤੇ ਤੁਹਾਨੂੰ ਉਹਦੇ ਚ ਕੋਈ ਚੇਂਜ ਨਹੀਂ ਨਜ਼ਰ ਆਇਆ?
ਹਾਂ, ਉਹ ਤੇ ਨਜ਼ਰ ਆਇਆ। ਪਹਿਲੇ ਜਿੰਨੀ ਸੋਹਣੀ ਸੀ, ਹੁਣ ਉਸ ਤੋਂ ਵੱਧ ਸੋਹਣੀ ਪਈ ਲੱਗਦੀ ਆ। ਔਰ ਇੱਕ ਵੱਡੀ ਗੱਲ ਹੋਰ ਹੈ ਕਿ ਹੁਣ ਖੁਸ਼ ਰਹਿੰਦੀ ਆ। ਅੱਗੇ ਨੂੰ ਉਠਾਈਦਾ ਸੀ ਨਾ, ਸੜੀ ਬਲੀ ਉੱਠਦੀ ਸੀ।
ਨਹੀਂ, ਨਹੀਂ।
ਹਾਂ।
ਸੋਹਣੀ ਤਾਂ ਉਹਨੇ ਲੱਗਣਾ ਵਾ। ਵੇਖੋ, ਪਹਿਲੋਂ ਕੁੜੀਆਂ ਸਿੰਪਲ ਹੁੰਦੀਆਂ ਵਾ, ਮੇਕਅਪ ਨਹੀਂ ਕਰਦੀਆਂ, ਤੇ ਵਿਆਹ ਕਰਾ ਕੇ ਮੇਕਅਪ ਕਰਕੇ ਥੋੜਾ ਚੇਂਜ ਆ ਜਾਂਦਾ। ਤੇ ਜਿਹੜੀ ਖੁਸ਼ ਦੀ ਗੱਲ ਆ, ਜਿੱਥੇ ਉਹ ਕਹਿੰਦੀ ਸੀ, ਉੱਥੇ ਉਹਦਾ ਰਿਸ਼ਤਾ ਹੋ ਗਿਆ, ਤੇ ਖੁਸ਼ ਤੇ ਉਹਨੇ ਰਹਿਣਾ ਹੀ ਆ ਹੁਣ। ਤੇ ਦੂਸਰੀ ਗੱਲ, ਮੈਂ ਤੁਹਾਨੂੰ ਚੇਂਜ ਪੁੱਛਣੀ, ਕੋਈ ਤੁਹਾਨੂੰ ਉਹਦੇ ਵਿੱਚ ਚੇਂਜ ਨਹੀਂ ਨਜ਼ਰ ਆਇਆ, ਤੁਹਾਨੂੰ ਮਿਲੀ ਸੀ?
ਮੈਨੂੰ ਤੇ ਉਹਨਾਂ ਨੇ ਬੁਝਾਰਤਾਂ ਨਾ ਤੂੰ ਪਾ, ਦੱਸ ਮੈਨੂੰ ਵਿੱਚੋਂ ਗੱਲ ਕੀ ਹੈ?
ਗੱਲ ਇਹ ਆ, ਅਜੇ ਵਿਆਹ ਨੂੰ ਤੇ ਥੋੜਾ ਟਾਈਮ ਹੋਇਆ ਵਾ, ਤੇ ਚੂੜਾ ਉਹਨੇ ਵਧਾ ਵੀ ਦਿੱਤਾ। ਤੇ ਦੇਖਿਆ ਨਹੀਂ, ਉਹਦੇ ਹੱਥ ਚੂੜਾ ਨਹੀਂ ਹੈਗਾ?
ਮੈਂ ਤੇ ਧਿਆਨ ਨਹੀਂ ਕੀਤਾ।
ਬਸ, ਇਹੋ ਹੀ ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਉਦੋਂ ਦੀ।
ਤੇ ਚਲ ਕੋਈ ਗੱਲ ਨਹੀਂ, ਵਧਾਤਾ, ਉਹਦੀ ਸੱਸ ਨੇ ਕਿਹਾ ਹੋਣਾ ਵਧਾ ਦਿਓ, ਤੇ ਅਗਲੇ ਨੇ ਵਧਾਤਾ।
ਸੱਸ ਨੇ ਨਹੀਂ ਕਿਹਾ, ਸੱਸ ਤੇ ਉਹਦੀ ਬਟਾਲੇ ਗਈ ਸੀ ਦਵਾਈ ਲੈਣ ਸਾਹਿਲ ਨਾਲ। ਇਹਨੂੰ ਕਿਤੇ ਮਗਰੋਂ ਗਰਮੀ ਲੱਗੀ, ਕਹਿੰਦੀ ਮੇਰੇ ਖਾਰਿਸ਼ ਹੁੰਦੀ ਹੈ, ਤੇ ਇਹਨੇ ਚੂੜਾ ਫੜ ਕੇ ਵਧਾ ਦਿੱਤਾ। ਸਗਨਾਂ ਨਾਲ ਵਧਾਈਦਾ, ਤੁਹਾਨੂੰ ਪਤਾ ਤਾਂ ਹੈ ਨਨਾਣ ਵਧਾਉਂਦੀ ਹੈ, ਤੇ ਆਪਣੀ ਮਰਜ਼ੀ ਆਪੇ ਕਰਕੇ ਬਹਿ ਗਈ ਹੈ।
ਇਹ ਉਹਨਾਂ ਦੇ ਘਰ ਦਾ ਮਾਮਲਾ ਹੈ ਨਾ, ਸਾਹਿਲ ਨੇ ਕਿਹਾ ਹੋਣਾ, ਉਹਨੇ ਵਧਾਤਾ ਹੋਣਾ।
ਸਾਨੂੰ ਟੈਨਸ਼ਨ ਲੈਣ ਦੀ ਲੋੜ ਕੋਈ ਨਹੀਂ।
ਪਰ ਮੰਮੀ, ਅਜੇ ਤੇ ਵਿਆਹ ਨੂੰ ਕਿੰਨਾ ਕੁ ਚਿਰ ਹੋਇਆ ਵਾ? ਜ਼ਿਆਦਾ ਨਹੀਂ ਤੇ ਸਵਾ ਮਹੀਨਾ ਤੇ ਪਾਉਂਦੀ।
ਚਲ ਕੋਈ ਗੱਲ ਨੀ, ਉਹਨੂੰ ਨਹੀਂ ਚੰਗਾ ਲੱਗਿਆ ਉਹਨੇ, ਕੋਈ ਗੱਲ ਨਹੀਂ। ਬਾਕੀ ਮੇਰੀ ਗੱਲ ਸੁਣੋ, ਜੋ ਵੀ ਸਗਨ ਸਵਾਰਥ ਬਣਦੇ ਨੇ ਨਾ, ਕਹਿੰਦੇ ਨੇ ਨਾ ਕੁੜੀਆਂ ਚੂੜਾ ਵਧਾਉਂਦੀਆਂ ਨੇ ਤੇ ਪੇਕੇ ਤੋਂ ਉਹ ਸਮਾਨ ਜੋ ਵੀ ਬਣਦਾ ਨਾ, ਤੂੰ ਲੱਕੀ ਦੇ ਨਾਲ ਜਾਈਂ ਤੇ ਜਾ ਕੇ ਸਾਰਾ ਸਮਾਨ ਸਮੂਨ ਲੈ ਆਵੀਂ, ਤੇ ਜਦੋਂ ਜਾਏਗੀ ਸਿਮਰਤ ਤੇ ਉਹਨੂੰ ਦੇ ਦੇ।
ਉਹ ਤੇ ਹੁਣ ਦੇਣਾ ਹੀ ਆ, ਨਨਾਣ ਨੂੰ ਸੂਟ ਦੇਣਾ, ਇਹਦੇ ਬੰਨਾ ਸਾਰਾ, ਇਹਦੇ ਜਿਹੜਾ ਮੇਕਅਪ ਦਾ ਸਮਾਨ ਆ, ਉਹ ਦਵਾਂਗੇ, ਨਾਲ ਡੱਬਾ ਦਵਾਂਗੇ, ਨਾਲ ਸ਼ਗਨ ਦਵਾਂਗੇ, ਜੋ ਵੀ ਸਾਡਾ ਸਰਦਾ।
ਕੋਈ ਨੀ, ਮੇਰੀ ਸੀਮਾ ਬੜੀ ਸਿਆਣੀ ਹੈ, ਇਹਨੇ ਸਾਰਾ ਸਾਂਭ ਲੈਣਾ, ਤੂੰ ਸਾਰਾ ਆਪੇ ਸਾਂਭ ਲਏਂਗੀ।
ਮੈਂ ਕਿਹਾ ਮੰਮਾ ਨੇ ਵੇਖ ਲਿਆ ਹੋਣਾ, ਗੱਲ ਨਹੀਂ ਕੀਤੀ ਹੈਗੀ ਉਦੋਂ ਦੀ। ਆ ਜਾ ਸ਼ੰਮੀ, ਬਹਿ ਜਾ। ਇੱਥੇ ਆ ਤੂੰ ਸਾਡੇ ਵਿੱਚ ਆ।
ਕੋਈ ਗੱਲ ਨਹੀਂ।
ਇੰਨੇ ਚਿਰਾਂ ਬਾਅਦ ਆਈ ਆ ਤੇ ਬਹਿ, ਗੱਲਾਂ ਬਾਤਾਂ ਮਾਰੀਏ।
ਚਾਚੀ ਜੀ, ਮੈਂ ਭਾਬੀ ਦੀ ਗੱਲ ਸੁਣਨ ਡਈ ਸੀ ਕਿ ਸਿਮਰਤ ਨੇ ਆਪ ਹੀ ਚੂੜਾ ਵਧਾਤਾ। ਇਹ ਗੱਲ ਬਿਲਕੁਲ ਸਹੀ ਆ। ਪਤਾ ਕੀ ਆ, ਸੱਸ ਮਾਂ ਨੂੰ ਪੁੱਛਣਾ ਚਾਹੀਦਾ ਵਾ ਚੂੜਾ ਵਧਾਉਣ ਲੱਗਿਆਂ। ਹੁਣ ਮੈਂ ਵਧਾਇਆ ਸੀ ਨਾ, ਤੇ ਮੈਂ ਮੰਮੀ ਨੂੰ ਪੁੱਛ ਕੇ ਵਧਾਇਆ ਸੀ, ਕਿਉਂਕਿ ਮੇਰੇ ਵੀ ਬਾਹਾਂ ਸਾਰੀਆਂ ਖਰਾਬ ਹੋ ਗਈਆਂ ਸੀ। ਰਣਜੀਤ ਨੂੰ ਪੁੱਛਿਆ, ਉਹਨਾਂ ਨੂੰ ਪੁੱਛਿਆ ਤੇ ਫੇਰ ਵਧਾਇਆ ਸੀ। ਸਿਮਰਤ ਨੇ ਕਿਸੇ ਨੂੰ ਪੁੱਛਿਆ ਹੀ ਨਹੀਂ। ਇੱਥੋਂ ਤੱਕ ਕਿ ਮੰਮੀ ਜੀ ਤੇ ਘਰੇ ਹੀ ਨਹੀਂ ਸੀ ਹੈਗੇ, ਉਹ ਤੇ ਦਵਾਈ ਲੈਣ ਗਏ ਸੀ। ਇਹਨੇ ਮਗਰੋਂ ਲਾਹ ਕੇ ਚੂੜਾ ਤੇ ਉਹ ਕੀਤਾ ਵਾ। ਕੋਈ ਰਸਮ ਨਹੀਂ ਹੋਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੁਹਾਨੂੰ ਪਤਾ ਨਨਾਣ ਨੇ ਆਣ ਕੇ ਵਧਾਉਣਾ ਸੀ।
ਇਹ ਤੂੰ ਸ਼ਿਕਾਇਤਾਂ ਲਾਉਂਦੀ ਪਈ ਉਹਦੀਆਂ, ਸ਼ੰਮੀ?
ਨਹੀਂ ਨਹੀਂ ਚਾਚੀ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਮੈਂ ਤੁਹਾਨੂੰ ਬਸ ਦੱਸਣ ਡਈ ਆ ਵੀ ਨਿਆਣੀ ਸਿਆਣੀ ਹੈ, ਮੈਂ ਵੀ ਉਹਨੂੰ ਸਮਝਾਉਣੀ ਆ, ਪਰ ਜੋ ਇੱਕ ਮਾਂ ਨੇ ਸਮਝਾ ਲੈਣਾ ਨਾ, ਉਹ ਗੱਲ ਹੀ ਵੱਖਰੀ ਹੈ।
ਉਹ ਨਿਆਣੀ ਸਿਆਣੀ ਹੈ ਤੇ ਤੂੰ ਵੀ ਨਿਆਣੀ ਸਿਆਣੀ ਹੋਈ ਆ ਜੀ। ਤੂੰ ਵੀ ਆਪਣੇ, ਮੈਨੂੰ ਤਾਂ ਲੱਗਦਾ ਵਾ ਤੂੰ ਵੀ ਸਿਆਣੀ ਕੁਝ ਜ਼ਿਆਦਾ ਹੀ ਨਹੀਂ ਬਣਦੀ ਪਈ ਅੱਜ ਕੱਲ੍ਹ।
ਪਰ ਮੰਮਾ, ਸ਼ੰਮੀ ਤੇ ਇਹ ਕਹਿਣ ਡਈ ਆ ਕਿ ਤੁਸੀਂ ਥੋੜਾ ਜਿਹਾ ਉਹਨੂੰ ਸਮਝਾਓ, ਹੁਣ ਆਈ ਆ, ਇਹੋ ਹੀ ਟਾਈਮ ਆ ਉਹਨੂੰ ਥੋੜੀ ਬਹੁਤੀ ਗੱਲ ਸਮਝਾਉਣ ਦਾ।
ਕੋਈ ਨਹੀਂ, ਸਮਝਾ ਦਾਂਗੇ। ਅਜੇ ਉਹਨੂੰ ਥੋੜਾ ਟਾਈਮ ਤੇ ਦਿਓ।
ਚਾਚੀ ਜੀ, ਉਹ ਗੱਲ ਪਤਾ ਕੀ ਚੱਕਰ ਹੈ, ਵੇਖੋ, ਹੁਣ ਤੋਂ ਹੀ ਆਪਣੀਆਂ ਮਰਜ਼ੀਆਂ ਸ਼ੁਰੂ ਕਰਨੀਆਂ ਕਰ ਦੇਗੀ ਨਾ, ਤੇ ਫਿਰ ਗਾਂਹ ਗਾਂਹ ਕੰਮ ਖਰਾਬ ਹੋਊਗਾ।
ਥੋੜਾ ਵਕਤ ਦਿਓ ਉਹਨੂੰ।
ਅਜੇ ਤੇ ਸਾਰੇ ਜਣੇ ਬੜਾ ਪਿਆਰ ਕਰਦੇ ਆ, ਮੈਂ ਤੇ ਭੈਣ ਆ, ਮੈਂ ਤੇ ਕੁਝ ਵੀ ਨਹੀਂ ਕਹਿਣਾ ਉਹਨੂੰ।
ਤੇ ਸ਼ੰਮੀ, ਮੇਰੀ ਗੱਲ ਸੁਣ, ਪਹਿਲੇ ਤੈਨੂੰ ਵੀ ਕਿੰਨੀ ਕੁ ਅਕਲ ਸੀ? ਤੈਨੂੰ ਵੀ ਜਦੋਂ ਵਿਆਹ ਹੋਇਆ ਉਦੋਂ ਵਾਹ ਪਿਆ ਤੇ ਤੈਨੂੰ ਵੀ ਅਕਲਾਂ ਆ ਗਈਆਂ।
ਨਹੀਂ ਮੰਮੀ।
ਉਹਨੂੰ ਵੀ ਹੁਣ ਉਹਨੂੰ ਵੀ ਅਕਲਾਂ ਆ ਜਾਣਗੀਆਂ।
ਇਹ ਗੱਲ ਗਲਤ ਜੇ। ਨਹੀਂ।
ਸੀਮਾ, ਤੂੰ 2 ਮਿੰਟ ਚੁੱਪ ਕਰ, ਮੈਂ ਗੱਲ ਕਰਦੀ ਹਾਂ, ਤੂੰ ਚੁੱਪ ਰਿਹਾ ਕਰ ਵਿੱਚ 2 ਮਿੰਟ।
ਚਾਚੀ ਜੀ, ਮੈਂ ਇਹ ਚੀਜ਼ ਤੁਹਾਨੂੰ ਤਾਂ ਦੱਸਣ ਡਈ ਆ ਕਿ ਉਹਨੂੰ ਥੋੜਾ ਬਹੁਤਾ ਸਮਝਾਓ, ਆਪਣੀਆਂ ਮਰਜ਼ੀਆਂ ਹੁਣ ਤੋਂ ਨਾ ਕਰੇ। ਤੇ ਵੇਖੋ, ਘਰ ਚਲਾਉਣਾ ਕੋਈ ਸੌਖਾ ਨਹੀਂ ਹੁੰਦਾ। ਜੇ ਹੁਣ ਤੋਂ ਸਮਝਦਾਰ ਬਣੇਗੀ ਨਾ, ਤੇ ਫੇਰ ਹੀ ਘਰ ਚੱਲੂਗਾ।
ਕੋਈ ਨਹੀਂ, ਬਣ ਜੂ, ਬਥੇਰੀ ਸਮਝਦਾਰ ਹੈ ਮੇਰੀ ਧੀ।
ਮੈਂ ਚਾਹੁੰਦੀ ਹਾਂ ਜਿੱਦਾਂ ਵੇਖੋ, ਮੇਰੀ ਗੱਲ ਤੇ ਪੂਰੀ ਸੁਣ ਲਓ।
ਕਮਲੀ ਕੋਈ ਨਹੀਂ।
ਮੈਂ ਚਾਹੁੰਦੀ ਹਾਂ ਕਿ ਜਿੱਦਾਂ ਹੁਣ ਉਹਨੂੰ ਸਾਰਾ ਪਰਿਵਾਰ ਪਿਆਰ ਕਰਦਾ ਵਾ ਨਾ, ਸਾਰੇ ਉਹਨੂੰ ਇਦਾਂ ਹੀ ਪਿਆਰ ਕਰਦੇ ਰਹਿਣ। ਗੱਲ ਕੁਛ ਵੀ ਨਹੀਂ ਹੋਰ।
ਤੇ ਪਿਆਰ ਉਹਨੂੰ ਕਰਨਾ ਹੀ ਹੈ, ਮੇਰੀ ਧੀ ਹੈ ਹੀ ਇੰਨੀ ਪਿਆਰੀ, ਇੰਨੀ ਸੋਹਣੀ, ਇੰਨੀ ਸੁਨੱਖੀ, ਤੇ ਉਹਨਾਂ ਨੇ ਸਾਰਿਆਂ ਨੇ ਪਿਆਰ ਉਹਨੂੰ ਕਰਨਾ ਹੀ ਹੈ।
ਚਾਚੀ ਜੀ।
ਮੰਮੀ।
ਮੇਰਾ ਬੱਚਾ। ਆ ਤੇਰੀ ਸ਼ਿਕਾਇਤਾਂ ਵੀ ਲਾਂਦੀ, ਕੀ ਕਹਿੰਦੀ ਪਈ ਹੈ?
ਦੀ ਮੰਮੀ ਦਾ ਤੇ ਕੰਮ ਹੀ ਆ, ਉੱਥੇ ਵੀ ਇਹਨਾਂ ਦੇ ਇਹੋ ਹਾਲ ਤੇ ਇੱਥੇ ਵੀ ਆ ਕੇ ਡੈ ਪਏ ਇਹੋ ਕੁਝ ਕਰਨ।
ਸਿਮਰਤ, ਉਹ ਵੱਡੀ ਹੈ ਤੇਰੇ ਨਾਲ, ਸਮਝਾਉਂਦੀ ਹੁੰਦੀ ਕਿਸੇ ਗੱਲ ਤੋਂ ਤਾਂ ਸਮਝ ਲਿਆ ਕਰ।
ਭਾਬੀ, ਮੈਂ ਸਮਝਦੀ ਹਾਂ ਸਾਰੀ ਗੱਲ, ਪਰ ਤੁਹਾਨੂੰ ਨਹੀਂ ਪਤਾ ਉੱਥੇ ਵੀ ਕੀ ਕੁਝ ਹੁੰਦਾ ਤੇ ਇੱਥੇ ਵੀ ਆ ਕੇ ਉਹ ਕੁਝ ਕਰਨ ਡੈ ਪਏ।
ਉਹ ਕਹਿੰਦੀ ਸੱਸ ਦਾ ਕਹਿਣਾ ਹੀ ਨਹੀਂ ਮੰਨਦੀ ਹੈਗੀ ਬਿਲਕੁਲ ਵੀ।
ਤੁਸੀਂ ਖੁਦ ਗੱਲ ਕਰ ਲਓ ਉਹਨਾਂ ਨਾਲ।
ਉਹ ਕਿੱਧਰ ਜਾਂਦੀ, ਕਿੱਧਰ ਹੈ, ਜਾਂਦੀ ਕਿੱਥੇ ਹੈ, ਦੱਸਦੀ ਕਿੱਥੇ ਹੈ?
ਸਿਮਰਤ, ਤੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਆ ਕਿ ਮੈਂ ਤੇਰੇ ਹੱਕ 'ਚ ਬੋਲਦੀ ਆ ਹਰ ਚੀਜ਼, ਕਿੰਨੀ ਸਪੋਰਟ ਕਰਦੀ ਆ ਤੇਰੀ, ਫਿਰ ਵੀ ਤੂੰ ਇਦਾਂ ਕਹਿਣ ਡਈ ਚਾਚੀ ਜੀ ਨੂੰ।
ਪਤਾ ਵਾ ਦੀਦੀ, ਤੁਸੀਂ ਕਿੰਨੀ ਕੁ ਸਪੋਰਟ ਕਰਦੇ ਜੇ ਮੇਰੀ। ਜਿੰਨੀ ਕੁ ਤੁਸੀਂ ਉੱਧਰ ਕਰ ਦਿੰਦੇ, ਉਨੀ ਕੁ ਤੁਸੀਂ ਇੱਥੇ ਕਰਨ ਡੈ ਪਏ ਜੇ ਆ ਕੇ।
ਹੈ ਸ਼ੰਮੀ, ਤੂੰ ਉੱਥੇ ਦੀ ਸਾਈਡ ਤੇ ਬਿਲਕੁਲ ਨਹੀਂ ਬੋਲਦੀ?
ਨਹੀਂ ਚਾਚੀ ਜੀ, ਇਹ ਤੇ ਐਵੇਂ ਮਾਰਨ ਦੀ ਆ। ਸੱਚ ਦੱਸ ਉਹਨਾਂ ਨੂੰ, ਮੈਂ ਹਮੇਸ਼ਾ ਤੇਰੀ ਸਾਈਡ ਖਲੋਨੀ ਆ। ਪਰ ਵੇਖੋ ਨਾ, ਜੇ ਕੋਈ ਚੀਜ਼ ਗਲਤ ਆ ਤੇ ਫਿਰ ਤੇ ਚਾਚੀ ਜੀ ਮੈਨੂੰ ਸਮਝਾਉਂਗੀ ਨਾ, ਆਖਿਰ ਮੇਰੀ ਛੋਟੀ ਭੈਣ ਆ।
ਪਰ ਤੇਰੀ ਸੱਸ ਜੇ ਤੈਨੂੰ ਕੁਛ ਕਹਿੰਦੀ ਹੋਏਗੀ ਤੇ ਉਹ ਬੋਲੇਗੀ ਨਾ, ਤੈਨੂੰ ਤਾਂ ਪਿਆਰ ਹੀ ਇੰਨਾ ਕਰਦੀ ਹੈ।
ਮੇਰੀ ਸੱਸ ਨਾ ਬਹੁਤ ਚੰਗੀ ਹੈ, ਮੈਨੂੰ ਬਹੁਤ ਪਿਆਰ ਕਰਦੀ ਹੈ।
ਬਸ ਫਿਰ, ਉਹ ਤੇ ਬਸ ਹੀ ਤੈਨੂੰ ਟੋਕਦੀ ਆ ਵੀ ਆਹ ਕੰਮ ਨਹੀਂ ਕਰਨਾ ਸਹੁਰੇ ਆ ਕੇ।
ਭਾਬੀ, ਕੀ ਟੋਕਦੀ ਆ? ਸਭ ਕੁਝ ਤੇ ਇਹ ਕਰਨ ਵਾਲੇ ਆ। ਸੱਸ ਮੇਰੀ ਦੱਸਾਂ ਕਿੰਨੀ ਚੰਗੀ ਆ, ਜੇ ਕਿਤੇ ਮੈਨੂੰ ਉਹਨੇ ਚੌਂਕੇ ਨਹੀਂ ਨਾ ਚਾੜਿਆ, ਇਹ ਮੈਨੂੰ ਆਖਣਗੇ ਆ ਕੇ ਚੌਂਕੇ 'ਚ ਕੰਮ ਕਰ। ਤੇ ਜੇ ਕਿਤੇ ਕੱਪੜੇ ਲੀੜੇ ਦੀ ਗੱਲ ਹੋ ਜੇ ਤਾਂ ਆ ਕੇ ਮੈਨੂੰ ਉਹਨਾਂ ਨੇ ਕਦੀ ਨਹੀਂ ਮੈਨੂੰ ਕੱਪੜੇ ਲੀੜੇ ਤੋਂ ਕਿਹਾ, ਨਾ ਮੇਰੇ ਘਰ ਵਾਲੇ ਨੇ ਕਿਹਾ, ਨਾ ਮੇਰੀ ਸੱਸ ਨੇ ਕਿਹਾ। ਉਹ ਸਗੋਂ ਖੁਦ ਮੈਨੂੰ ਕਹਿੰਦੇ ਕਿ ਇਹੋ ਜਿਹੇ ਕੱਪੜੇ ਪਾਇਆ ਕਰ, ਪਰ ਇਹ ਕਹਿੰਦੇ ਨਹੀਂ, ਤੂੰ ਇਸ ਘਰ ਦੀ ਨੂੰਹ ਧੀ ਆ, ਹੁਣ ਤੈਨੂੰ ਇਹ ਜਿਹੇ ਕੱਪੜੇ ਨਹੀਂ ਪਾਉਣੇ ਚਾਹੀਦੇ, ਤੂੰ ਚੰਗੇ ਕੱਪੜੇ ਪਾਇਆ ਕਰ, ਸਲਵਾਰ ਸੂਟ ਪਾਇਆ ਕਰ। ਹੁਣ ਮੈਨੂੰ ਨਹੀਂ ਚੰਗਾ ਲੱਗਦਾ।
ਸਿਮਰਤ, ਮੈਂ ਤੈਨੂੰ ਕੰਮ ਵੱਲੋਂ ਤਾਂ ਕਹਿੰਦੀ ਆ ਕਿ ਜਦੋਂ ਤੈਨੂੰ ਮੰਮੀ ਜੀ ਨੇ ਚੌਂਕੇ ਚੜਾਤਾ ਨਾ, ਤੇ ਉਹਨਾਂ ਨੇ ਪਤਾ ਨਹੀਂ ਤੈਨੂੰ ਕਿਹੜੀ ਚੀਜ਼ ਦੇ ਦੇਣੀ ਆ ਫਸਟ ਟਾਈਮ ਕਿ ਆਹ ਬਣਾ, ਤੇ ਤੈਨੂੰ ਜਾਚ ਨਹੀਂ ਹੋਣੀ ਚਾਹੀਦੀ।
ਕੋਈ ਗੱਲ ਨਹੀਂ।
ਤੈਨੂੰ ਜਾਚ ਨਹੀਂ ਇਸ ਗੱਲ ਦੀ ਹੈਗੀ। ਚਾਚੀ ਜੀ ਨੂੰ ਵੀ ਚੰਗੀ ਤਰ੍ਹਾਂ ਪਤਾ ਵਾ ਕਿ ਇਸ ਘਰ 'ਚ ਤੂੰ ਕਦੀ ਕੋਈ ਕੰਮ ਨਹੀਂ ਕੀਤਾ, ਤੇ ਮੈਨੂੰ ਹੁੰਦਾ ਵਾ ਕਿ ਤੈਨੂੰ ਉੱਥੇ ਕੋਈ ਗੱਲ ਨਾ ਕਰੇ ਮੇਰੇ ਸਾਹਮਣੇ। ਮੈਂ ਤਾਂ ਕਹਿੰਦੀ ਆ ਕਿ ਸਿਮਰਤ, ਪਹਿਲੇ ਬਣਾਉਣਾ ਸਿੱਖ ਲਾ, ਹਲੇ ਤੈਨੂੰ ਕੰਮ ਨਹੀਂ ਲਾਇਆ ਉਹਨਾਂ ਨੇ।
ਦੀਦੀ, ਜਦੋਂ ਉਹ ਨਹੀਂ ਕੁਝ ਕਹਿੰਦੇ ਤਾਂ ਤੁਸੀਂ ਕਿਉਂ ਕਹਿੰਦੇ ਜੇ? ਤੁਸੀਂ ਹਰ ਗੱਲ 'ਚ ਕਿਉਂ ਆਪਣੀ ਡੰਗ ਅਡਾਉਂਦੇ ਜੇ? ਹਰ ਗੱਲ 'ਚ ਤੁਸੀਂ ਆ ਕੇ ਕਿਉਂ ਬੋਲਦੇ ਜੇ? ਉਹਨਾਂ ਨੇ ਅੱਜ ਤੱਕ ਮੈਨੂੰ ਕਦੀ ਕੋਈ ਗੱਲ ਕਿਹਾ ਨਹੀਂ ਹੈ। ਜੇ ਕਹਿਣਗੇ ਨਾ ਤਾਂ ਮੈਂ ਆਪੇ ਸਾਂਭ ਲੂੰਗੀ।
ਕਿਉਂਕਿ ਸਿਮਰਤ, ਮੈਂ ਤਾਂ ਚਾਹੁੰਦੀ ਆ ਕਿ ਐਸਾ ਕੋਈ ਕੰਮ ਨਾ ਹੋਵੇ ਜਿਹੜਾ ਮੇਰੀ ਭੈਣ ਨਾ ਕਰ ਸਕਦੀ ਹੋਵੇ, ਤੇ ਮੇਰੀ ਭੈਣ ਨੂੰ ਕੋਈ ਗੱਲ ਕਰਕੇ ਜਾਵੇ ਕਿੱਧਰ। ਮੈਂ ਤਾਂ ਕਹਿੰਦੀ ਆ ਏਦਾਂ।
ਤੁਸੀਂ ਮੰਮੀ ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਤੁਹਾਨੂੰ ਪਤਾ ਵੀ ਹੈ ਨਾ ਕਿੱਦਾਂ ਦੇ ਆ। ਇਹ ਹਮੇਸ਼ਾ ਆਪਣੇ ਬਾਰੇ ਸੋਚਦੇ, ਇਹਨਾਂ ਨੂੰ ਕਿਸੇ ਨਾਲ ਕੁਝ ਮਤਲਬ ਨਹੀਂ ਹੈ ਕਿ ਕੋਈ ਕੀ ਕਰਦਾ ਕੀ ਨਹੀਂ ਕਰਦਾ।
ਸਿਮਰਤ ਵੈਸੇ ਕੁਛ ਗਲਤ ਵੀ ਨਹੀਂ ਕਹਿੰਦੀ ਸ਼ੰਮੀ। ਥੋੜਾ ਬਹੁਤਾ ਕਰੇਗੀ ਨਾ ਕੰਮ ਤੇ ਇਹ ਉਹੀ ਸੱਸ ਤੈਨੂੰ ਹੋਰ ਦੂਣਾ ਪਿਆਰ ਕਰੇਗੀ।
ਭਾਬੀ, ਤੁਸੀਂ ਤੇ ਚੁੱਪ ਕੀਤੇ ਰਹੋ ਨਾ।
ਕੰਮ ਹੀ ਪਿਆਰੇ ਹੁੰਦੇ ਆ ਸੱਸਾਂ ਨੂੰ।
ਪਰ ਸੀਮਾ, ਮੇਰੀ ਗੱਲ ਸੁਣ ਨਾ, ਜੇ ਉਹਦੀ ਸੱਸ ਕਹਿੰਦੀ ਸਾਨੂੰ ਜੀਨਾਂ ਪਾਉਣ 'ਚ ਕੋਈ ਇਤਰਾਜ਼ ਨਹੀਂ ਹੈਗਾ, ਸਾਹਿਲ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਤੇ ਫਿਰ ਦੂਜਿਆਂ ਨੂੰ ਇਤਰਾਜ਼ ਕਾਹਦਾ?
ਮੰਮੀ, ਨਹੀਂ ਇਤਰਾਜ਼ ਨਾ ਤੇ ਕਦੀ ਕਦੀ ਸੂਟ ਵੀ ਪਾ ਲਿਆ ਕਰੇ। ਉਹ ਕੋਈ ਮਾੜੀ ਗੱਲ ਥੋੜੀ ਕਹਿੰਦੀ। ਇਹ ਥੋੜੀ ਤੂੰ ਤਾਂ ਜਿੰਨੀ ਵਾਰੀ ਵੀ ਆਈ ਹੈ ਤੇ ਜੀਨ ਪਾ ਕੇ ਆਈ ਹੈ। ਕੱਲ ਕੀ, ਕੱਲ ਵੀ ਇਹਨੇ ਜੀਨ ਹੀ ਪਾਈ ਹੈ।
ਚਾਚੀ ਜੀ, ਮੈਂ ਤਾਂ ਕਹਿੰਦੀ ਆ ਕਿਉਂਕਿ ਅਜੇ ਨਵੀਂ ਨਵੀਂ ਆ, ਕੋਈ ਰਿਸ਼ਤੇਦਾਰ ਆ ਜਾਂਦਾ ਵਾ, ਕੋਈ ਭੈਣ ਭਰਾ ਆ ਜਾਂਦਾ ਵਾ, ਤਾਂ ਕਰਕੇ ਸੂਟ ਸੋਹਣੇ ਲੱਗਦੇ ਨੇ ਨਵੇਂ ਨਵੇਂ ਵਿਆਹਿਆਂ ਨੂੰ। ਮੈਂ ਤਾਂ ਕਹਿੰਦੀ ਆ।
ਮੰਮੀ, ਮੈਂ ਤੁਹਾਨੂੰ ਦੱਸਦੀ ਆ, ਇਹ ਨਾ ਮੈਨੂੰ ਆਪਣੇ ਵਰਗੀ ਬਣਾਉਣਾ ਚਾਹੁੰਦੇ ਆ।
ਆਪਣੇ ਵਰਗੀ?
ਤੇ ਇਹ 'ਚ ਕਿਹੜੀ ਮਾੜੀ ਗੱਲ ਆ? ਆਪਣੇ ਵਰਗੀ ਬਣਾਉਣੇ ਜਾਂਦੀ, ਉਹ ਕਿਹੜੀ ਮਾੜੀ ਆ? ਸਾਰੇ ਗੁਣ ਉਹਦੇ ਵਿੱਚ ਹੈਗੇ ਆ।
ਅੱਛਾ, ਮੈਂ ਇਹਨਾਂ ਵਰਗੀ ਬਣ ਜਾ, ਰੋਜ਼ ਆਪਣੇ ਘਰ ਵਾਲੇ ਦੇ ਕੰਨ ਭਰ ਕੇ ਤੇ ਆਪਣੀ ਸੱਸ ਨਾਲ ਲੜਾਇਆ ਕਰਾਂ।
ਕੀ ਮਤਲਬ ਤੇਰਾ?
ਅੱਛਾ।
ਸਿਮਰਤ, ਇਹ ਕੀ ਕਹਿਣ ਡਈ ਆ ਤੂੰ?
ਦੀਦੀ, ਤੁਹਾਨੂੰ ਵੀ ਪਤਾ ਆ। ਕਿਉਂ ਤੁਸੀਂ ਹੁਣ ਦੱਸੋ, ਜੇ ਮੇਰੀਆਂ ਦੱਸਦੇ ਤੇ ਆਪਣੇ ਬਾਰੇ ਵੀ ਦੱਸਿਆ ਕਰੋ ਨਾ, ਤੇ ਤੁਸੀਂ ਕੀ ਕਰਦੇ ਜੋ ਉਸ ਘਰ ਵਿੱਚ?
ਮੈਂ ਉਹਨਾਂ ਦੇ ਕੀ ਕੰਨ ਭਰਦੀ ਆ ਤੇ ਮੈਂ ਕੀ ਸੱਸ ਨਾਲ ਲੜਾਉਣੀ ਆ? ਇਹ ਤੂੰ ਮੈਨੂੰ ਕੀ ਮਿਹਣੇ ਦੇਣ ਡਈ ਇੱਥੇ ਆਣ ਕੇ?
ਤੇਰੇ ਨਾਲ ਤੇ ਨਹੀਂ ਸੱਸ ਲੜਦੀ?
ਮੰਮੀ, ਮੇਰੇ ਨਾਲ ਕੁਝ ਨਹੀਂ ਗੱਲ ਕਰਦੇ। ਜਦੋਂ ਮੈਂ ਆਪਣੇ ਬੰਦੇ ਨਾਲ ਚੰਗੀ, ਆਪਣੀ ਸੱਸ ਨਾਲ ਚੰਗੀ, ਤੇ ਮੇਰੇ ਨਾਲ ਕਿਉਂ ਗੱਲ ਕਰਨੀ? ਇਹਦੇ ਨਾਲ ਤੇ ਉਹਨਾਂ ਨੇ ਆਪੇ ਲੜਨਾ ਵਾ, ਕਿਉਂਕਿ ਜਦੋਂ ਇਹ ਉਹਨਾਂ ਦੇ ਕੰਨ ਭਰਦੀ ਆ ਤੇ ਉਹਨਾਂ ਨੇ ਤੇ ਆਪੇ ਲੜਨਾ ਅੱਗੇ ਜਾ ਕੇ।
ਇਹ ਕਿਆ, ਕਿਹੜੇ ਕੰਨ ਭਰਦੀ ਹੈ?
ਪੁੱਛ ਲਓ, ਤੁਹਾਡੇ ਸਾਹਮਣੇ ਹੀ ਆ, ਕਰ ਲਓ ਗੱਲ। ਕੀ ਕਹਿੰਦੇ ਉਹਨਾਂ ਨੂੰ?
ਦੱਸ ਸ਼ਮੀ। ਤੂੰ ਕਾਹਦੇ ਕੰਨ ਭਰਦੀ ਹੈ?
ਪਤਾ ਨਹੀਂ ਚਾਚੀ ਜੀ, ਇਹਨੂੰ ਹੀ ਪਤਾ ਹੋਣਾ, ਇਹਨੂੰ ਪੁੱਛ ਲਓ ਤੁਸੀਂ। ਮੈਨੂੰ ਤਾਂ ਕੁਝ ਨਹੀਂ ਪਤਾ, ਨਾ ਮੈਂ ਕਦੀ ਕਿਸੇ ਦੇ ਕੰਨ ਭਰੇ ਆ ਤੇ ਨਾ ਲੜਾਈ ਕਰਾਈ ਆ।
ਪਰ ਸਿਮਰਤ, ਐਸੀ ਤੇ ਕੋਈ ਗੱਲ ਨਹੀਂ ਹੈਗੀ ਵੀ ਸ਼ੰਮੀ ਕੰਨ ਭਰੇ। ਇਹਨੇ ਕਦੀ ਵੀ ਨਹੀਂ ਇਹੋ ਜਿਹੀ ਇਹਦੇ ਚ ਗੱਲ ਹੈਗੀ ਕੰਨ ਭਰਨ ਵਾਲੀ।
ਭਾਬੀ, ਤੁਸੀਂ ਤਾਂ ਚੁੱਪ ਹੀ ਕੀਤੇ ਰਹੋ, ਤੁਹਾਨੂੰ ਕਿਸੇ ਗੱਲ ਦਾ ਨਹੀਂ ਪਤਾ।
ਇੱਕ ਮਿੰਟ, ਇੱਕ ਮਿੰਟ ਚੁੱਪ ਕਰੋ। ਮੇਰੀ ਸ਼ੰਮੀ ਆਪਣੀ ਸੱਸ ਨਾਲ ਲੜਦੀ ਆ?
ਆਹੋ।
ਤੇ ਰਾਣੇ ਨੂੰ ਚੁੱਕਣਾ ਦਿੰਦੀ ਆ?
ਹਾਂਜੀ, ਲੜਦੀ ਆ। ਪੁੱਛ ਲਓ, ਦਿੰਦੀ ਆ ਤਾਂ ਲੜਾਈ ਹੁੰਦੀ ਹੈ, ਨਿੱਤ ਦੀ ਕਲੇਸ਼ ਇਹਨਾਂ ਕਰਕੇ ਹੁੰਦੀ ਹੈ।
ਕਿਉਂ? ਕਿਉਂ ਸ਼ੰਮੀ, ਇਸ ਤਰ੍ਹਾਂ ਕਿਉਂ ਕਰਦੀ ਆ?
ਬਹਿ ਜਾ ਚਾਚੀ ਜੀ।
ਮੈਨੂੰ ਦੱਸ, ਇਸ ਤਰ੍ਹਾਂ ਸਭ ਕਿਉਂ ਕਰਦੀ ਆ? ਕਿਉਂ ਤੂੰ ਆਪਣੀ ਸੱਸ ਨਾਲ ਲੜਦੀ ਆ ਤੇ ਰਾਣੇ ਨੂੰ ਕਿਉਂ ਕਰਨੀ ਲੜੇ ਆਪਣੀ ਮਾਂ ਨਾਲ?
ਨਹੀਂ ਨਹੀਂ ਭੂਆ ਜੀ, ਕੁਝ ਵੀ ਨਹੀਂ ਹੈਗਾ ਇਦਾਂ ਦਾ। ਇਹ ਤੇ ਐਵੇਂ ਪਾਗਲ ਹੋਈ ਆ। ਉਹ ਤੇ ਕੱਲ ਕੋਈ ਗੱਲ ਕਰਨ ਦੇ ਸੀ, ਉਹਨਾਂ ਦੀ ਥੋੜੀ ਆਵਾਜ਼ ਉੱਚੀ ਆ ਗਈ ਤੇ ਇਹਨੂੰ ਲੱਗਾ ਲੜਨ ਦੇ ਆ। ਕੋਈ ਗੱਲ ਨਹੀਂ ਇਹੋ ਜੀ, ਮੈਂ ਕਾਹਤੋਂ ਕੰਨ ਭਰੂੰਗੀ?
ਆਵਾਜ਼ ਉੱਚੀ ਆ ਗਈ ਤੇ ਲੜਾਈ 'ਚ ਫਰਕ ਨਹੀਂ ਹੈਗਾ।
ਦੀਦੀ, ਮੈਂ ਇੰਨੀ ਵੀ ਪਾਗਲ ਨਹੀਂ ਆ ਜਾਂ ਮੈਂ ਇੰਨੀ ਵੀ ਨਿਆਣੀ ਨਹੀਂ ਕਿ ਮੈਨੂੰ ਕੁਝ ਪਤਾ ਨਹੀਂ ਲੱਗਦਾ ਕਿ ਗੱਲ ਕਰਨ 'ਚ ਤੇ ਲੜਨ 'ਚ ਬੜਾ ਫਰਕ ਹੁੰਦਾ ਵਾ। ਸਭ ਮੈਨੂੰ ਦੇਖਦਾ ਕਿ ਉੱਥੇ ਕੀ ਹੋਣ ਡਿਆ ਤੇ ਤੁਸੀਂ ਕੀ ਕਰਦੇ ਜੇ।
ਸ਼ੰਮੀ, ਤੈਨੂੰ ਮੈਂ ਇਸ ਤਰ੍ਹਾਂ ਦੀ ਸਿੱਖਿਆ ਦਿੱਤੀ ਆ ਕਿ ਤੂੰ ਆਪਣੀ ਸੱਸ ਨਾਲ ਤੇ ਆਪਣੇ ਆਦਮੀ ਨਾਲ ਲੜੇ?
ਭੂਆ ਜੀ, ਤੁਸੀਂ ਰਣਜੀਤ ਨੇ ਮੈਨੂੰ ਲੈਣ ਆਉਣਾ, ਉਹਨਾਂ ਨੂੰ ਪੁੱਛ ਲਿਓ ਕਿ ਮੈਂ ਕਦੀ ਕੁਝ ਗਲਤ ਕੀਤਾ ਉੱਥੇ। ਮੈਂ ਗਲਤ ਵੇਖ ਕੇ ਵੀ ਅੱਗੋਂ ਬੋਲਦੀ ਨਹੀਂ ਆ।
ਦੱਸ। ਤੂੰ ਤੇ ਜਸਵੀਰ ਕਹਿੰਦੀ ਸੀ, ਮੈਂ ਤੇ ਬੜੀ ਔਨਕ ਨਾਲ ਕੁੜੀ ਵੱਡੀ ਕੀਤੀ ਏ। ਲੈ ਆ ਵੇਖ ਲੈ ਕੰਮ, ਜਿਹੜੀ ਆਪਣੀ ਸੱਸ ਨਾਲ ਕਲੇਸ਼ ਪਾਉਂਦੀ ਪਈ ਹੈ।
ਤੁਸੀਂ ਰਣਜੀਤ ਨੂੰ ਕਿਉਂ ਪੁੱਛਣਾ? ਤੁਸੀਂ ਮੰਮੀ ਜੀ ਨੂੰ ਪੁੱਛ ਲਿਓ, ਉਹ ਆਪੇ ਦੱਸ ਦੇਣਗੇ ਕੀ ਕੁਝ ਹੁੰਦਾ ਉੱਥੇ।
ਪਰ ਸਿਮਰਤ, ਜੇ ਕੋਈ ਗੱਲ ਹੁੰਦੀ ਨਾ ਰਾਣੇ ਨਾਲ ਇਹਦੀ, ਤੇ ਰਾਣੇ ਨੇ ਆਪੇ ਸ਼ਿਕਾਇਤ ਲਾ ਦੇਣੀ ਵੀ ਇਸ ਤਰ੍ਹਾਂ ਲੜਦੀ। ਉਹ ਤੇ ਖੁਸ਼ ਹੀ ਬਹੁਤ ਹੈ।
ਆਹੋ, ਉਹ ਤਾਂ ਕੱਲ ਖੁਸ਼ ਬਹੁਤ ਗਿਆ।
ਆਪ ਉਹ ਖੁਸ਼ੀ ਖੁਸ਼ੀ ਤੇਰੇ ਸਾਹਮਣੇ ਛੱਡ ਕੇ ਗਿਆ। ਇਹ ਤੇ ਵਿਚਾਰੀ ਰਹਿੰਦੀ ਨਹੀਂ ਸੀ ਹੈਗੀ, ਤੈਨੂੰ ਤਾਂ ਖੁਦ ਪਤਾ ਵਾ ਇੰਨੀ ਗੱਲ ਦਾ।
ਇਸੇ ਕਰਕੇ ਤੋਂ ਛੱਡ ਕੇ ਗਏ ਆ, ਜਦੋਂ ਪਤਾ ਵਾ ਕਿ ਨਿੱਤ ਦੀ ਕਲੇਸ਼ ਘਰੇ ਹੋਣੀ ਆ ਤੇ ਦੋ ਦਿਨ ਕਲੇਸ਼ ਇੱਥੇ ਛੱਡ ਜਾਂਦੇ ਆ।
ਚਲੋ।
ਹੈਂ?
ਇਹ ਕੀ ਬੋਲੀ ਜਾਂਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੁੜੀ।
ਤੁਸੀਂ ਰਾਣੇ ਨੂੰ ਨਹੀਂ, ਤੁਸੀਂ ਸਾਸੂ ਮਾਂ ਨੂੰ ਪੁੱਛ ਲਿਓ, ਆਪੇ ਤੁਹਾਨੂੰ ਦੱਸ ਦੇਣਗੇ ਕੀ ਕੁਛ ਹੁੰਦਾ ਉੱਥੇ।
ਸਿਮਰਤ, ਇਦਾਂ ਦੀ ਕੋਈ ਗੱਲ ਨਹੀਂ ਹੈ ਮੰਮੀ ਜੀ ਦੀ ਤੇ ਮੇਰੀ। ਤੂੰ ਐਵੇਂ ਖਾਮਖਾ ਗੱਲ ਵਧਾਉਂਦੀ ਆ।
ਇਹ ਲੜ ਕੇ ਛੱਡ ਕੇ ਗਏ ਨੇ ਇੱਥੇ।
ਨਹੀਂ, ਇਹ ਤੇ ਬੜੇ ਖੁਸ਼ੀ ਖੁਸ਼ੀ ਆਏ ਆ। ਉਹ ਤੇ ਮਿਲਣ ਆਏ ਸੀ ਆ ਤੇ ਆਪਾਂ ਕਿਹਾ ਵੀ ਲੈਣ ਜਾਣਾ ਸੀ, ਤੇ ਉਹ ਭਾਜੀ ਕਹਿੰਦੇ ਤੁਸੀਂ ਰੱਖ ਲਓ 2 ਦਿਨ।
ਮੰਮੀ
ਸਿਮਰਤ, ਤੁਸੀਂ ਲੜ ਕੇ ਤੇ ਨਹੀਂ ਆਈਆਂ?
ਨਾ ਨਾ ਮੰਮੀ, ਮੈਂ ਕਾਹਤੋਂ ਲੜ ਕੇ ਆਉਣਾ? ਵੇਖ ਲਓ, ਸਾਹਿਲ ਨੇ ਸ਼ਾਮ ਨੂੰ ਮੈਨੂੰ ਲੈਣ ਆ ਜਾਣਾ।
ਅੱਛਾ।
ਭੂਆ ਜੀ, ਮੈਂ ਇੱਥੇ ਰਹਿਣ ਨੂੰ ਨਹੀਂ ਸੀ ਆਈ। ਤੁਹਾਨੂੰ ਪਤਾ ਹੀ ਹੈ ਤੁਸੀਂ ਰੱਖਿਆ ਆ।
ਉਹ ਤਾਂ ਮੈਂ ਰੱਖਿਆ ਹੈ, ਮੈਂ ਤੇ ਇਹਨਾਂ ਨੂੰ ਕੱਲ ਕਿਹਾ ਸੀ ਕਿ 2 ਦਿਨ ਵਾਸਤੇ ਲਿਆ। ਬਾਕੀ ਜੇ ਬਹੁਤੀ ਗੱਲ ਲੱਗਦੀ ਨਾ, ਇਹਦੀ ਸੱਸ ਨੂੰ ਫੋਨ ਕਰਕੇ ਇੱਥੇ ਸੱਦੋ, ਨਾਲ ਸੱਦੋ ਰਾਣੇ ਨੂੰ।
ਹਾਂ, ਤੇ ਬੁਲਾ ਲੈਂਦੇ ਆ।
ਹਾਂ, ਬੁਲਾ ਜੇ ਸਾਡੀ ਕੁੜੀ 'ਚ ਗਲਤੀ ਨਾ, ਇਹਦੇ ਦੋ ਲਾਵਾਂਗੀ ਮੈਂ।
ਜੇ ਕੋਈ ਗੱਲ ਹੋਈ ਸ਼ੰਮੀ ਤੇ ਸਾਨੂੰ ਦੱਸੋ।
ਤੇ ਉਹ ਇੰਨੀ ਹੋ ਗਈ ਆ ਕਿ ਆਪਣੀ ਸੱਸ ਨਾਲ ਲੜਨ ਲੱਗ ਪਈ ਆ।
ਪਰ ਚਾਚੀ ਜੀ, ਮੈਨੂੰ ਨਹੀਂ ਲੱਗਦਾ ਵੀ ਇਹ 'ਚ ਗਲਤੀ ਹੋਏਗੀ ਕੋਈ। ਤੁਸੀਂ ਇਹਨੂੰ ਨਾ ਡਾਂਟੋ, ਪਹਿਲਾਂ ਉਹਨਾਂ ਨੂੰ ਬੁਲਾਓ ਤੇ ਉਹਨਾਂ ਦੀ ਗੱਲ ਸੁਣੋ।
ਦੱਸ, ਕੋਈ ਗੱਲ ਦੱਸੀ ਨਹੀਂ, ਚੁੱਪ ਕਰਕੇ ਚਲੀ ਗਈ ਆ।
ਚਾਚੀ ਜੀ,
ਸਿਮਰਤ।
ਜਾਓ ਭਾਬੀ ਜੀ, ਪੁੱਛ ਲਓ ਕੱਲਿਆਂ ਨੂੰ ਜਾ ਕੇ, ਤਾਂ ਕੋਈ ਦੱਸ ਹੀ ਦੇਵੇ।
ਮਾਜਰਾ ਕੀ ਹੈ?
ਸਿਮਰਤ, ਚੁੱਪ ਕਰ, ਮੈਨੂੰ ਉਹਦੇ ਨਾਲ ਗੱਲ ਕਰ ਲੈਣ ਦੇ। ਸ਼ੰਮੀ, ਗੱਲ ਤੇ ਸੁਣ।
ਸਿਮਰਤ, ਇੱਥੇ ਬਹਿ ਤੂੰ ਜਰਾ ਕੇ, ਇੱਥੇ ਬਹਿ। ਗੱਲ ਦੱਸ ਮੈਨੂੰ ਵਿੱਚੋਂ, ਗੱਲ ਕੀ ਹੈ ਸਿਮਰਤ?
ਮੰਮੀ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ। ਇਹ ਜਿੱਡੀ ਭੋਲੀ ਦਿਖਦੀ ਨਾ, ਓਡੀ ਹੈ ਨਹੀਂ ਜੇ। ਪਹਿਲਾਂ ਤਾਂ ਚੱਲ ਮੈਂ ਗੱਲ ਕੋਈ ਮੰਨਦੀ ਨਹੀਂ ਇਹਦੀ ਗੱਲ, ਪਰ ਹੁਣ ਮੈਂ ਉੱਥੇ ਰਹਿ ਕੇ ਮੈਨੂੰ ਇੰਨਾ ਪਤਾ ਲੱਗਣ ਦਿਆ ਵਾ ਕਿ ਸੱਸ ਨਹੀਂ ਇਹਦੀ ਮਾੜੀ, ਮਾੜੀ ਤੇ ਇਹ ਆ।
ਅੱਛਾ।
ਹਾਂਜੀ, ਜਿਹੜਾ ਤੁਸੀਂ ਮੈਨੂੰ ਸਮਾਨ ਦਿੱਤਾ ਨਾ, ਇਹ ਸਾਰਾ ਕੁਝ ਉਹਦੇ ਕਰਕੇ ਕਾਰਨਾਮੇ ਚੱਲਣ ਦੇ ਆ। ਇਹਨੂੰ ਸਾੜਾ ਇਸੇ ਗੱਲ ਦਾ ਵਾ ਕਿ ਮੇਰਾ ਸਿਮਰਨ ਦਾ ਸਮਾਨ ਆਇਆ ਤੇ ਇਹਦਾ ਮੇਰਾ ਕਿਉਂ ਨਹੀਂ ਆਇਆ।
ਤੇ ਅਸੀਂ ਤਾਂ ਆਪਣੀ ਧੀ ਨੂੰ ਦੇਣਾ ਹੀ ਦੇਣਾ ਸੀਗਾ।
ਮੰਮੀ, ਇੰਨਾ ਸ਼ੁਕਰ ਕਰੋ ਕਿ ਮੇਰੀ ਸੱਸ ਇੰਨੀ ਚੰਗੀ ਆ ਕਿ ਮੇਰੇ ਨਾਲ ਕਿੰਨਾ ਪਿਆਰ ਕਰਦੀ, ਹਰ ਗੱਲ 'ਚ ਮੈਨੂੰ ਅੱਗੇ ਰੱਖਦੀ ਆ। ਜੇ ਕਿਤੇ ਇਹਦੇ ਮਗਰ ਲੱਗੇ ਨਾ ਤੇ ਮੈਨੂੰ 2 ਮਿੰਟ ਨਾ ਉਸ ਘਰ ਵਿੱਚ ਟਿਕਣ ਦੇਵੇ।
ਅੱਛਾ।
ਦੱਸਾਂ ਕਿੰਨੀ ਨਿੱਤ ਦੀ ਕਲੇਸ਼ ਪਾਉਂਦੀ ਏ। ਇਹ ਨਿੱਕੀ ਨਿੱਕੀ ਗੱਲ ਜਿਹੜੀ ਨਾ ਸੱਸ ਦੇ ਕੰਨਾਂ 'ਚ ਜਾ ਕੇ ਪਾ ਦਿੰਦੀ ਆ, ਕਦੀ ਕੋਈ ਗੱਲ, ਕਦੀ ਕੋਈ ਗੱਲ, ਮੇਰੇ ਬਾਰੇ ਭੜਕਾਉਂਦੀ ਰਹਿੰਦੀ ਆ। ਤੇ ਉਹ ਇੰਨਾ ਸ਼ੁਕਰ ਕਰੋ ਇਹਦੇ ਮਗਰ ਨਹੀਂ ਲੱਗਦੀ, ਜੇ ਇਹ ਤੇ ਮੈਨੂੰ ਮਿੰਟ ਨਾ ਉੱਥੇ ਟਿਕਣ ਦੇਵੇ।
ਅੱਛਾ। ਨਹੀਂ, ਮੈਂ ਤੇ ਪਹਿਲੇ ਦਿਨ ਤੋਂ ਹੀ ਕਹਿੰਦੀ ਸੀ, ਇਹ ਬੜੀ ਚੁਸਤ ਹੈਗੀ ਹੈ। ਤੂੰ ਹੀ ਡੁੱਲੀ ਫਿਰਦੀ ਸੈਂ।
ਮੈਂ ਤੇ ਤੁਹਾਨੂੰ, ਮੈਨੂੰ ਪਹਿਲਾਂ ਥੋੜੀ ਪਤਾ ਸੀ, ਮੈਨੂੰ ਤੇ ਹੁਣ ਆ ਕੇ ਪਤਾ ਲੱਗਾ ਕਿ ਕੀ ਸਾਜ਼ਿਸ਼ਾਂ ਖੇਡਦੀ ਹੈ ਮੇਰੇ ਨਾਲ।
ਜੱਫੀਆਂ ਪਾ ਪਾ ਰੋਂਦੀ ਸੈਂ।
ਇੰਨੀ ਗੱਲ ਦਾ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਕਿ ਇਹਨੇ ਮੇਰੇ ਨਾਲ ਅੱਗੇ ਜਾ ਕੇ ਇਦਾਂ ਕਰਨਾ, ਮੈਂ ਤਾਂ ਸੱਚੀ ਮੰਮੀ ਉਸ ਘਰ ਵਿੱਚ ਨਹੀਂ ਜਾਣਾ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਭੈਣ ਹੀ ਮੇਰੀ ਦੁਸ਼ਮਣ ਬਣ ਜਾਣੀ।
ਦੁਸ਼ਮਣ ਬਣ, ਉਹ ਭੈਣ ਕਿਹੜੀ ਭੈਣ? ਭੈਣ ਹੁੰਦੀ ਆਪਣੀ ਜਿਹੜੀ ਸਗੀ ਹੋਵੇ।
ਸਹੀ ਗੱਲ ਹੈ ਮੰਮੀ, ਤੁਸੀਂ ਮੈਨੂੰ ਪਹਿਲਾਂ ਜਦੋਂ ਸਮਝਾਉਂਦੇ ਹੁੰਦੇ ਸੀ ਨਾ ਕਿ ਇਹ ਤੇਰੀ ਭੈਣ ਨਹੀਂ ਆ, ਤੁਸੀਂ ਮੈਨੂੰ ਕਿੰਨਾ ਕੁਝ ਇਹਦੇ ਬਾਰੇ ਸਮਝਾਉਂਦੇ ਹੁੰਦੇ ਸੀ। ਮੈਂ ਕਹਿੰਦੀ ਕਿ ਨਹੀਂ, ਇਹ ਮੇਰੀ ਭੈਣ ਆ, ਮੇਰੀ ਵੱਡੀ ਭੈਣ ਆ, ਮੈਂ ਹਰ ਗੱਲ 'ਚ ਇਹਨਾਂ ਨੂੰ ਅੱਗੇ ਰੱਖ ਦਿੰਦੀ। ਪਰ ਹੁਣ ਮੈਨੂੰ ਪਤਾ ਲੱਗਣ ਡਿਆ ਕਿ ਨਹੀਂ, ਇਹ ਸਿਰਫ ਆਪਣਾ ਹੀ ਸੋਚਦੀ ਆ।
ਸਗੀ ਭੈਣ ਕਾਹਦੀ ਤੇਰੀ? ਕੋਈ ਤੇਰੀ ਚਾਚੇ ਤੇ ਚਾਚੀ ਦੀ ਸਗੀ ਕੁੜੀ ਨਹੀਂ ਹੈਗੀ? ਹੋਈ ਤੇ ਤੇਰੀ ਚਾਚੀ ਦੀ ਭਤੀਜੀ।
ਸਹੀ ਗੱਲ ਆ ਮੰਮੀ। ਮੈਂ
ਕੋਈ ਨੇੜੇ ਤੇੜੇ ਦੀ ਵੀ ਰਿਸ਼ਤੇਦਾਰੀ ਨਹੀਂ ਹੈਗੀ।
ਮੈਂ ਜਿੰਨਾ ਇਹਨੂੰ ਚੰਗੀ ਸਮਝਦੀ ਨਾ, ਓਨੀ ਇਹਨਾਂ ਮੇਰੇ ਨਾਲ ਦੁਸ਼ਮਣੀ ਕਰਨ ਡਿਆ ਪਈ ਉੱਧਰ ਜਾ ਕੇ। ਮੈਂ ਇਹਨੂੰ ਹਰ ਗੱਲ 'ਚ ਦੀਦੀ ਦੀਦੀ ਕਰਦੀ ਸੀ ਨਾ। ਤੁਹਾਨੂੰ ਪਤਾ, ਅਸੀਂ ਬਾਹਰ ਜਾਣ ਦਾ ਪਲਾਨ ਬਣਾਇਆ ਸੀ ਮੈਂ ਤੇ ਸਾਹਿਲ ਨੇ, ਪਰ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਸਾਹਿਲ ਨੂੰ ਕਿ ਆਪਾਂ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਜਾਣਾ, ਪਰ ਇਹਨੇ ਮੇਰੀ ਆ ਕੇ ਕੰਨ ਭਰਨ ਡਿਆ ਪਈ, ਕਹਿੰਦੀ ਲੈ ਦੱਸ, ਸਾਰੇ ਪਰਿਵਾਰ ਨੇ ਕੀ ਕਰਨਾ, ਤੁਸੀਂ ਦੋਵੇਂ ਜਾਣੇ ਜਾਓ। ਤੇ ਜਾ ਕੇ ਤੇ ਮੰਮੀ ਦੇ ਵੀ ਕੰਨ ਭਰ ਦਿੱਤੇ, ਉੱਥੇ ਵੀ ਇਸੇ ਗੱਲ ਦੀ ਕਲੇਸ਼ ਕਰਾ ਦਿੱਤੀ ਇਹਨਾਂ ਨੇ।
ਮੇਰੀ ਗੱਲ ਸੁਣ, ਇਹ ਆਪ ਬਣਦੀ ਪਈ ਆ, ਆਪ ਪੁੱਤਰ ਪ੍ਰਧਾਨ ਜਿਹੜੇ ਕਿ ਜਿਹਨੂੰ ਕਹਿੰਦੇ ਨੇ, ਤੇ ਆਪਣੇ ਨੰਬਰ ਬਣਾਉਂਦੀ ਪਈ ਆ, ਤੇ ਤੈਨੂੰ ਸਮਝ ਕੇ ਸਾਬਿਤ ਕਰਨਾ ਚਾਹੁੰਦੀ ਕਿ ਇਹਨੂੰ ਅਕਲ ਉਕਲ ਨਹੀਂ ਹੈਗੀ, ਤੇ ਆਪਣੀ ਜ਼ਿਆਦਾ ਕਰਦੀ ਆ, ਮੈਂ ਹੀ ਮੈਂ, ਮੈਂ ਹੀ ਮੈਂ, ਮੈਂ ਹੀ ਮੈਂ ਹੈਗੀ ਆ ਘਰ 'ਚ। ਤੇ ਮੇਰੀ ਗੱਲ ਸੁਣ, ਤੂੰ ਇਹਦੀਆਂ ਗੱਲਾਂ 'ਚ ਬਿਲਕੁਲ ਨਹੀਂ ਆਉਣਾ। ਤੂੰ ਆਪਣੀ ਸੱਸ ਨਾਲ ਬਣਾ ਕੇ ਰੱਖਣੀ ਆ। ਮੈਂ ਨਾ ਇਹ ਸੁਣਾ, ਉਹਦੇ ਮਗਰ ਬਿਲਕੁਲ ਨਹੀਂ ਤੂੰ ਲੱਗਣਾ।
ਨਾ ਨਾ ਮੰਮੀ, ਮੈਂ ਇਹਦੇ ਕਿਉਂ ਮਗਰ ਲੱਗਣਾ? ਜਿਹਦੀ ਆਪਣੇ ਘਰ ਵਾਲੇ ਨਾਲ, ਆਪਣੀ ਸੱਸ ਨਾਲ ਨਹੀਂ ਬਣਦੀ ਤੇ ਮੇਰਾ ਘਰ ਬਸਣ ਦਊ ਇਹ?
ਹਾਂ ਬਸ, ਪੱਲੇ ਬੰਨ੍ਹ ਲਈ। ਮੈਨੂੰ ਉਲਾਮਾ ਨਾ ਆਵੇ ਤੇਰੀ ਸੱਸ ਕੋਲੋਂ ਤੇਰਾ ਬਿਲਕੁਲ ਵੀ, ਔਰ ਇਹਦੇ ਬਿਲਕੁਲ ਇਹਦੇ ਕਹਿਣੇ ਤੇ ਨਹੀਂ ਉਹ ਚੱਲਣਾ।
ਹਾਂਜੀ ਮੰਮੀ।
ਸਿਮਰਤ, ਨਾਲ ਮੇਰੀ ਗੱਲ ਸੁਣ, ਤੇਰਾ ਆ ਕੇ ਰਹਿਣ ਦਾ ਪ੍ਰੋਗਰਾਮ ਸੀਗਾ, ਤੂੰ ਮੈਨੂੰ ਘੱਟ ਤੋਂ ਘੱਟ ਫੋਨ ਕਰਕੇ ਤੇ ਦੱਸਦੀ।
ਉਹ ਨਹੀਂ ਮੰਮੀ, ਤੁਹਾਨੂੰ ਸਾਰੀ ਗੱਲ ਮੈਂ ਦੱਸਦੀ ਹਾਂ। ਸਾਹਿਲ ਤੇ ਮੰਮੀ ਦਵਾਈ ਲੈਣ ਲਈ ਗਏ ਸੀ ਤੇ ਇਹਨਾਂ ਦੋਵਾਂ ਨੇ ਇੱਧਰ ਆਉਣਾ ਸੀ ਤੇ ਮੈਂ ਘਰੇ ਇਕੱਲੀ ਸੀ। ਮੈਂ ਤੇ ਵੈਸੇ ਆਉਣਾ ਨਹੀਂ ਸੀ, ਇਹ ਮੈਨੂੰ ਜ਼ਬਰਦਸਤੀ ਨਾਲ ਲੈ ਆਏ।
ਜ਼ਬਰਦਸਤੀ ਕਿਵੇਂ ਮਤਲਬ? ਤੈਨੂੰ ਚੁੱਕ ਕੇ ਲੈ ਆਏ?
ਉਹ ਨਹੀਂ, ਇਦਾਂ ਦੀ ਨਹੀਂ ਕੋਈ ਗੱਲ। ਮੈਨੂੰ ਤੁਹਾਨੂੰ ਪਤਾ ਦੀਦੀ ਕਿੱਦਾਂ ਦਾ ਸੁਭਾਅ ਉਹਨਾਂ ਦਾ। ਮੈਨੂੰ ਆਂਦੀ ਆ ਜਾ, ਤੂੰ ਘਰੇ ਇਕੱਲੀ ਨੇ ਕੀ ਕਰਨਾ। ਮੈਨੂੰ ਇੱਥੇ ਨਾਲ ਲੈ ਕੇ ਆ ਗਏ ਤੇ ਚਾਚੀ ਜੀ ਫਿਰ ਕਹਿੰਦੇ ਕਿ ਚੱਲ ਦੋ ਚਾਰ ਦਿਨ ਰਹਿ ਜਾਓ ਤੇ ਹਾਂਜੀ, ਚਾਚੀ ਨੇ ਕਿਹਾ ਸੀ ਸ਼ੰਮੀ ਦੀਦੀ ਨੂੰ।
ਚਾਚੀ ਨੇ ਕਿਹਾ? ਉਹ ਤੇ ਕਹਿੰਦੇ ਮੈਂ ਕੋਈ ਗੱਲ ਨਹੀਂ ਕੀਤੀ।
ਉਹਨਾਂ ਨੇ ਇੰਨੀ ਗੱਲ ਕਹੀ, ਕਹਿੰਦੇ ਕਿ ਚੱਲ ਦੋ ਚਾਰ ਦਿਨ ਰਹਿ ਪੋ। ਤੇ ਮੈਂ ਤੇ ਵੈਸੇ ਇਹਨਾਂ ਨੂੰ ਕਹਿ ਨਹੀਂ ਕਿ ਮੈਂ ਘਰੇ ਜਾਣਾ, ਮੈਂ ਨਹੀਂ ਰਹਿਣਾ। ਤੇ ਪਰ ਚਾਚੀ ਜੀ ਕਹਿੰਦੇ ਕਿ ਚੱਲ ਸਿਮਰਤ ਤੂੰ ਵੀ ਦੋ ਚਾਰ ਦਿਨ ਰਹਿ ਜਾ, ਤੇ ਮੈਂ ਰਹਿ ਪਈ। ਪਰ ਮੈਨੂੰ ਤੇ ਇਦਾਂ ਲੱਗਦੀ ਕਿ ਇਹ ਵੀ ਇਹਨਾਂ ਦੀ ਕੋਈ ਗੇਮ ਹੀ ਆ ਕਿ ਜਾਣ ਕੇ ਮੇਰੀ ਸੱਸ ਮੈਨੂੰ ਵੀ ਬੋਲੇ।
ਨਹੀਂ, ਯਾਨੀ ਕਿ ਤੇਰੀ ਸੱਸ ਨੂੰ ਪਤਾ ਨਹੀਂ ਹੈਗਾ ਤੁਸੀਂ ਇੱਥੇ ਰਹਿਣ ਵਾਸਤੇ ਆਈ ਆ, ਉਹਦੀ ਮਰਜ਼ੀ ਤੋਂ ਬਿਨਾਂ ਤੁਸੀਂ ਇੱਥੇ ਰਹਿਣ ਆਈਆਂ ਜੇ?
ਹਾਂ ਮੰਮੀ, ਫਿਰ ਦੀਦੀ ਰਹਿਣ ਡੈ ਪਏ ਦੋ ਦਿਨ ਤੇ ਮੈਂ ਚੱਲ ਮੈਂ ਵੀ ਰਹਿ ਲੈਂਦੀ ਆ।
ਨੀ ਪਾਗਲੇ, ਉਹਨੂੰ ਤੇ ਸੱਸ ਅੱਗੇ ਹੀ ਨਹੀਂ ਜਾਣਦੀ ਤੇ ਤੂੰ ਵੀ ਹੁਣ ਉਸੇ ਕੈਟਾਗਰੀ 'ਚ ਖੜੀ ਹੋ ਗਈ।
ਮੈਨੂੰ ਤੇ ਆਪ ਖੁਦ ਮੰਮੀ ਹੁਣ ਇਦਾਂ ਲੱਗਣ ਦਿਆ ਕਿ ਜਾਣ ਕੇ ਮੇਰੀ ਲੜਾਈ ਕਰਾਉਣਾ ਚਾਹੁੰਦੀ ਉਹਦੇ ਨਾਲ।
ਤੇ ਤੇਰੇ ਕੋਲ ਮੋਬਾਈਲ ਹੈਗਾ ਸੀ ਨਾ, ਤੂੰ ਆਪਣੀ ਸੱਸ ਨੂੰ ਇੱਕ ਫੋਨ ਤੇ ਕਰ ਸਕਦੀ ਸੀ ਨਾ ਕਿ ਮੰਮੀ ਜੀ, ਅਸੀਂ ਜਾਈਏ ਕਿ ਨਾ ਜਾਈਏ? ਘਰ ਦੀ ਸਲਾਹ ਨਾਲ ਹੀ ਸਭ ਕੁਝ ਹੁੰਦਾ ਹੈ। ਤੂੰ ਚੁੱਕਿਆ ਮੂੰਹ ਉਹਦੇ ਨਾਲ ਤੁਰ ਪਈ, ਜਿਵੇਂ ਉਹਨੇ ਕਿਹਾ ਦੀਦੀ ਨੇ, ਤੇ ਤੁਰ ਪਈ ਨਾਲ ਦੀਦੀ ਦੀ ਚੇਲੀ।
ਮੰਮੀ, ਮੈਂ ਤੇ ਇਹਨਾਂ ਨੂੰ ਕਿਹਾ ਸੀ, ਮੈਂ ਤੇ ਰਣਜੀਤ ਨੂੰ ਵੀ ਕਿਹਾ ਸੀ ਕਿ ਮੈਨੂੰ ਨਾਲ ਲੈ ਕੇ ਜਾਓ, ਮੈਂ ਨਹੀਂ ਰਹਿਣਾ ਇੱਥੇ। ਉਹ ਕਹਿੰਦਾ ਨਹੀਂ ਨਹੀਂ ਸ਼ੰਮੀ, ਤੇ ਤੂੰ ਵੀ ਇੱਥੇ ਦੋ ਚਾਰ ਦਿਨ ਰਹਿ ਪਾ।
ਮੇਰੀ ਗੱਲ ਸੁਣ, ਤੂੰ ਨਾਮ ਕਿਉਂ ਲੈਂਦੀ ਪਈ ਰਣਜੀਤ?
ਉਹ ਮੰਮੀ, ਕਦੀ ਕਦੀ ਮੇਰੇ ਮੂੰਹ 'ਚ ਆ ਜਾਂਦਾ ਨਾਮ, ਵੈਸੇ ਤੇ ਮੈਂ ਜੀਜਾ ਜੀ ਕਹਿੰਦੀ ਉਹਨਾਂ ਨੂੰ।
ਇਹ ਅੱਜ ਮੂੰਹ ਤੋਂ ਨਾਮ ਨਿਕਲਿਆ ਮੇਰੇ ਸਾਹਮਣੇ, ਅੱਜ ਤੋਂ ਬਾਅਦ ਨਾ ਨਿਕਲੇ।
ਮੰਮੀ, ਕਿਹੜੇ ਜ਼ਮਾਨੇ ਦੀ ਗੱਲ ਕਰਦੇ ਤੁਸੀਂ? ਭਾਵੇਂ ਮੈਂ ਉਹਨਾਂ ਨੂੰ ਜੀਜਾ ਜੀ ਕਹਿ ਲਾਂ, ਭਾਵੇਂ ਮੈਂ ਉਹਨਾਂ ਨੂੰ ਜੇਠ ਸਾਹਿਬ ਕਹਿ ਲਾਂ, ਚਾਹੇ ਮੈਂ ਨਾਮ ਲੈ ਲਾਂ, ਪਰ ਜਿਹੜਾ ਰਿਸ਼ਤਾ ਦਿਲੋਂ ਆਣਾ, ਉਹ ਤਾਂ ਦਿਲੋਂ ਹੀ ਰਹਿਣਾ ਨਾ।
ਅੱਛਾ ਹਾਂ, ਸੱਚ ਹੁਣ ਯਾਦ ਆ ਗਈ। ਮੈਨੂੰ ਤੇ ਗੱਲਾਂ ਹੀ ਭੁੱਲ ਜਾਂਦੀ ਤੇਰੀਆਂ, ਪਤਾ ਨੀ ਕਿਹੜੀਆਂ ਕਹਾਣੀਆਂ ਪਾ ਕੇ ਬਹਿ ਜਾਂਦੀ ਤੂੰ। ਕਿਉਂ ਵਧਾ ਦਿੱਤਾ ਚੂੜਾ ਇੰਨੀ ਛੇਤੀ?
ਮੰਮੀ, ਉਹ ਸਾਹਿਲ ਨੇ ਮੈਨੂੰ ਕਿਹਾ ਸੀ ਤੇ ਮੈਂ ਵਧਾ ਦਿੱਤਾ। ਨਾਲੇ ਤੁਹਾਨੂੰ ਪਤਾ ਤੇ ਹੈਗਾ ਵਾ, ਉਹਦੀ ਉੱਪਰ ਮਾਈਂਡ ਸੋਚ ਹੈਗੀ ਆ ਕਿ ਜ਼ਰੂਰੀ ਨਹੀਂ ਕਿ ਉਹ ਕਹਿੰਦਾ ਕਿ ਮੇਕਅਪ ਲਾ ਕੇ ਰੱਖੋ ਜਾਂ ਚੂੜਾ ਪਾ ਕੇ ਰੱਖੋ, ਉਦਾਂ ਵੀ ਤਾਂ ਪਤਾ ਲੱਗਦਾ ਹੀ ਕਿ ਆਪਾਂ ਮੈਰਿਡ ਆ।
ਫਿਰ ਹੁਣ?
ਫਿਰ ਹੁਣ ਕੁਛ ਨਹੀਂ, ਮੈਂ ਆਪਣੀ ਸੱਸ ਨੂੰ ਪੁੱਛ ਕੇ ਵਧਾ ਦਿੱਤਾ ਚੂੜਾ।
ਮੰਮੀ ਦੀ ਕੋਲ ਪੁੱਛ ਕੇ ਵਧਾਇਆ ਨਾ?
ਹਾਂ ਮੰਮੀ, ਮੈਂ ਮੰਮੀ ਨੂੰ ਪੁੱਛ ਕੇ ਫੇਰ ਹੀ ਵਧਾਇਆ ਵਾ।
ਅੱਛਾ, ਕੱਲ ਨੂੰ ਇਹ ਨਾ ਉਲਾਮਾ ਦੇ ਦੇਣ ਕਿ ਤੁਹਾਡੀ ਕੁੜੀ ਨੇ ਸਾਡੇ ਕੋਲ ਬਿਨਾਂ ਪੁੱਛੇ ਚੂੜਾ ਵਧਾਤਾ।
ਉਹ ਨਹੀਂ ਨਹੀਂ ਮੰਮੀ, ਉਹਨਾਂ ਦਾ ਤੁਹਾਨੂੰ ਕੀ ਕਹਿਣਾ, ਬਾਕੀ ਮੰਮਾ ਜੀ ਨੂੰ ਪਤਾ ਹੀ ਆ, ਮੈਂ ਦੱਸਿਆ ਉਹਨਾਂ ਨੂੰ ਸਾਰੀ ਗੱਲ।
ਚਲੋ ਫਿਰ ਤੇ ਠੀਕ ਹੈ। ਆਪਣੀ ਮੰਮੀ ਦੀ ਸਹਿਮਤੀ ਨਾਲ ਤੇ ਸਲਾਹ ਦੇ ਨਾਲ ਘਰ ਚੱਲਣਾ ਹੈ। ਉਹਨਾਂ ਦੇ ਪੁੱਛੇ ਬਿਨਾਂ ਕੋਈ ਵੀ ਅਜਿਹਾ ਕੰਮ ਨਹੀਂ ਕਰਨਾ ਜਿਹੜਾ ਉਹਨਾਂ ਨੂੰ ਚੰਗਾ ਨਾ ਲੱਗੇ।
ਹਾਂਜੀ ਮੰਮੀ, ਕੋਈ ਨਾ, ਧਿਆਨ ਰੱਖੂੰਗੀ ਮੈਂ ਅੱਗੇ ਤੋਂ।
ਹਾਂ, ਚੱਲ ਬਾਕੀ ਕਿਸੇ ਚੀਜ਼ ਦੀ ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ। ਆਏ ਹੋ, ਰਵੋ, ਖਾਓ ਪੀਓ, ਹੰਡਾਓ।
ਨਹੀਂ ਮੰਮੀ, ਸਾਹਿਲ ਨਾਲ ਮੇਰੀ ਗੱਲ ਹੋਈ, ਹੋ ਸਕਦਾ ਸ਼ਾਮ ਤੱਕ ਆ ਹੀ ਜਾਣ ਮੈਨੂੰ ਲੈਣ।
ਅੱਛਾ, ਚਲੋ ਕੋਈ ਗੱਲ ਨਹੀਂ, ਜੋ ਵੀ ਪ੍ਰੋਗਰਾਮ ਹੋਏਗਾ ਇਕੱਠੇ ਹੀ ਹੈਗੇ ਆ, ਕੋਈ ਗੱਲ ਨਹੀਂ। ਚਲੋ ਮੈਂ ਫਿਰ ਵੇਖਾਂ ਰਸੋਈ ਦਾ ਕੰਮ ਕੁਮ, ਸਬਜ਼ੀ ਸੁਬਜ਼ੀ ਵੇਖਾਂ ਕੀ ਬਣਾਣੀ ਹੈ। ਹੈਂ?
ਹਾਂਜੀ।
ਕੁਛ ਖਾਣਾ ਪੀਣਾ?
ਨਹੀਂ ਨਹੀਂ, ਮੈਂ ਕੁਛ ਨਹੀਂ ਖਾਣਾ।
ਠੀਕ ਹੈ।
ਹਾਏ ਰੱਬਾ, ਮੈਨੂੰ ਲੱਗਦਾ ਇਹ ਸ਼ੰਮੀ ਕਿਸੇ ਦਿਨ ਮੈਨੂੰ ਮਰਵਾਊਗੀ। ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਇਹਨੂੰ ਲਪੇਟ 'ਚ ਲਿਆਉਣਾ ਪੈਣਾ, ਫੇਰ ਹੀ ਬਾਕੀ ਕੰਮ ਸਹੀ ਹੋਣਗੇ। ਸਿਮਰਤ, ਮੌਕਾ ਬੜਾ ਵਧੀਆ ਈ, ਕਿਉਂ ਨਾ ਆਪਾਂ ਸ਼ੰਮੀ ਨੂੰ ਇੱਥੇ ਛੱਡ ਦਈਏ ਤੇ ਆਪ ਮੈਂ ਉੱਧਰ ਜਾਂਦੀ ਹਾਂ। ਚੱਲ ਸਿਮਰਤ। ਕੀ ਹੋਇਆ ਦੀਦੀ, ਨਾਰਾਜ਼ ਹੋ ਗਏ ਜੇ ਮੇਰੇ ਨਾਲ?
ਕੁਛ ਨਹੀਂ ਸਿਮਰਤ, ਹੋਣਾ ਕੀ ਆ? ਮੈਂ ਤਾਂ ਤੈਨੂੰ ਕਦੀ ਚੰਗੀ ਮਾੜੀ ਕਹੀ ਨਹੀਂ। ਹਮੇਸ਼ਾ ਤੇਰੇ ਹੱਕ 'ਚ ਹੀ ਬੋਲਦੀ ਆ, ਤੇਰੇ ਭਲੇ ਵਾਸਤੇ ਕਹਿੰਦੀ ਆ ਜੋ ਕਹਿੰਦੀ ਆ। ਤੇ ਤੂੰ ਚਾਚੀ ਜੀ ਨੂੰ ਵਧਾ ਘਟਾ ਕੇ ਸਭ ਕੁਝ ਕਹਿਣ ਡਈ ਆ ਕਿ ਜਿੱਦਾਂ ਮੈਂ ਤੇਰੀ ਕੋਈ ਦੁਸ਼ਮਣ ਹੋਵਾਂ। ਹੁਣ ਉਹਨਾਂ ਨੇ ਤੇ ਇਹੋ ਸੋਚਣਾ ਨਾ ਕਿ ਸ਼ੰਮੀ ਮੇਰੀ ਕੁੜੀ ਨੂੰ ਚੰਗਾ ਨਹੀਂ ਚਾਹੁੰਦੀ।
ਓਹੋ ਦੀਦੀ, ਤੁਸੀਂ ਗੁੱਸਾ ਕਿਉਂ ਕਰਦੇ ਜੇ? ਤੁਹਾਨੂੰ ਅਜੇ ਨਹੀਂ ਪਤਾ, ਮੈਂ ਆਪੇ ਸਭ ਕੁਝ ਸਾਂਭ ਲੂੰਗੀ। ਤੇ ਨਾ ਨਾਲੇ ਦੀਦੀ, ਮੈਂ ਤੁਹਾਨੂੰ ਦੱਸਣਾ ਸੀ ਕਿ ਮੈਂ ਘਰ ਚੱਲੀ ਉੱਧਰ।
ਘਰ?
ਹਾਂਜੀ।
ਕਿਉਂ, ਕੀ ਹੋ ਗਿਆ?
ਉਹ ਨਾ ਦੀਦੀ, ਸਾਹਿਲ ਦਾ ਫੋਨ ਆਇਆ ਸੀ।
ਸਾਹਿਲ ਦਾ?
ਹਾਂਜੀ।
ਅੱਛਾ, ਕੀ ਕਹਿੰਦਾ?
ਕੁਛ ਨਹੀਂ, ਉਹ ਕਹਿੰਦੇ ਕਿ ਉੱਧਰ ਘਰ ਆ ਜਾ।
ਅੱਛਾ, ਉਹਨੂੰ ਕਹਿ ਤੂੰ ਉੱਧਰ ਗਿਆ 2 ਦਿਨ ਚ, ਉੱਦਾਂ ਤਾਂ ਤੂੰ ਚੱਜ ਨਾਲ ਕਵਾਉਂਦਾ ਬੁਲਾਉਂਦਾ ਨਹੀਂ। ਵੇਖਿਆ ਈ? ਇੱਥੇ ਤੈਨੂੰ ਲੈ ਕੇ ਆਈ ਤੇ ਇੱਕ ਦਿਨ ਬਿਨਾ ਉੱਧਰ ਗਿਆ ਵੇਲਾ ਤੇਰੇ ਬਿਨਾ।
ਮੈਂ ਤੁਹਾਨੂੰ ਕਹਿੰਦੀ ਸੀ ਨਾ ਦੀਦੀ, ਸਭ ਕੁਝ ਸਹੀ ਹੈਗਾ, ਤੁਸੀਂ ਐਵੇਂ ਟੈਨਸ਼ਨ ਲੈਂਦੇ ਰਹਿੰਦੇ ਜੇ।
ਚੱਲ ਭੈਣਾ, ਰੱਬ ਤੁਹਾਡੀ ਜੋੜੀ ਸਲਾਮਤ ਰੱਖੇ, ਤੁਹਾਡੇ 'ਚ ਇੰਨਾ ਪਿਆਰ ਹੋਵੇ ਨਾ, ਬਸ ਮੈਂ ਇਸੇ ਚੀਜ਼ 'ਚ ਖੁਸ਼ ਹਾਂ ਸਿਮਰਤ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਪਰ ਅੱਜ ਜੋ ਕੁਝ ਤੂੰ ਚਾਚੀ ਜੀ ਨੂੰ ਕਿਹਾ ਨਾ, ਉਹ ਗੱਲਾਂ ਮੇਰੇ ਦਿਲ ਤੇ ਬਹੁਤ ਲੱਗੀਆਂ ਨੇ।
ਦੀਦੀ, ਉਹਦੀ ਤੁਸੀਂ ਟੈਨਸ਼ਨ ਨਾ ਲਓ, ਟਾਈਮ ਆਉਣ ਤੇ ਮੈਂ ਤੁਹਾਨੂੰ ਸਭ ਕੁਝ ਦੱਸ ਦੂੰਗੀ। ਤੇ ਫਿਰ ਹੁਣ ਨਾ ਸਾਹਿਲ ਬਾਰ-ਬਾਰ ਕਾਲ ਕਰੀ ਜਾਂਦੇ ਤੇ ਮੈਂ ਜਾਵਾਂ?
ਹਾਂ ਹਾਂ, ਮੈਂ ਪੁੱਛਣ ਵਾਲੀ ਗੱਲ ਆ, ਤੇ ਕੱਲੀ ਜਾਏਂਗੀ? ਮੈਂ ਵੀ ਤੇਰੇ ਨਾਲ ਚੱਲਦੀ ਆ, ਮੈਂ ਕੱਲੀ ਨੂੰ ਨਹੀਂ ਭੇਜਣਾ।
ਉਹ ਨਹੀਂ ਨਹੀਂ ਦੀਦੀ, ਤੁਸੀਂ ਕੋਈ ਨਾ ਰਹੋ ਇੱਥੇ, ਨਾਲੇ ਤੁਹਾਨੂੰ ਪਤਾ ਸਾਹਿਲ ਨੇ ਮੈਨੂੰ ਕਿਹਾ ਕਿ ਤੂੰ ਇਕੱਲੀ ਆਈ।
ਅੱਛਾ ਜੀ, ਆਹ ਗੱਲ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ ਮੇਰੀ ਭੈਣ, ਧਿਆਨ ਨਾਲ ਜਾਵੀਂ ਫਿਰ, ਠੀਕ ਹੈ? ਮੇਰਾ ਧਿਆਨ ਵਿੱਚ ਹੀ ਰਹਿਣਾ ਵਾ ਤੇ ਉੱਥੇ ਪਹੁੰਚ ਕੇ ਉਸੇ ਵੇਲੇ ਮੈਨੂੰ ਫੋਨ ਕਰਨਾ ਪਹਿਲੇ ਕਿ ਦੀਦੀ ਮੈਂ ਠੀਕ ਠਾਕ ਪਹੁੰਚ ਗਈ ਆ, ਤੇ ਮੈਂ ਵੀ ਤੇਰੇ ਮਗਰੇ ਆਈ ਲੈ।
ਹਾਂਜੀ ਹਾਂਜੀ, ਕੋਈ ਨਾ। ਤੇ ਨਾਲੇ ਇੱਕ ਗੱਲ ਹੋਰ, ਬਾਰ-ਬਾਰ ਮੈਨੂੰ ਫੋਨ ਕਰਕੇ ਨਾ ਪਲੀਜ਼ ਤੰਗ ਨਾ ਕਰਿਓ।
ਆਹ ਕੀ ਗੱਲ ਹੋਈ ਨੀ?
ਤੁਹਾਨੂੰ ਇੱਕ ਵਾਰੀ
ਮੰਨਿਆ ਸਾਹਿਲ ਨੇ ਤੈਨੂੰ ਫੋਨ ਕੀਤਾ ਵਾ ਤੇ ਮੈਂ ਤੈਨੂੰ ਫੋਨ ਕਰਕੇ ਪੁੱਛਾਂ ਵਾ ਨਾ ਕਿ ਸਿਮਰਤ ਤੂੰ ਠੀਕ ਠਾਕ ਪਹੁੰਚ ਗਈ ਕਿ ਨਹੀਂ? ਹੁਣ ਤੂੰ ਆਪ ਫਿਰ ਫੋਨ ਕਰਕੇ ਮੈਨੂੰ ਇੰਨੀ ਗੱਲ ਦੱਸਣੀ ਆ ਕਿ ਦੀਦੀ ਮੈਂ ਠੀਕ ਠਾਕ ਪਹੁੰਚ ਗਈ ਆ।
ਹਾਂ ਹਾਂ ਦੀਦੀ, ਮੈਂ ਤੁਹਾਨੂੰ ਇੱਕ ਵਾਰੀ ਦੱਸ ਦੂੰਗੀ, ਪਰ ਪਲੀਜ਼ ਯਾਰ ਦੁਬਾਰਾ ਮੈਨੂੰ ਬਾਰ-ਬਾਰ ਫੋਨ ਕਰਕੇ ਨਾ ਪੁੱਛਿਓ, ਠੀਕ ਹੈ?
ਚੰਗਾ ਮੇਰੀ ਮਾਂ, ਜਾ ਛੇਤੀ, ਤੇਰਾ ਇੰਤਜ਼ਾਰ ਕਰਦਾ ਹੋਣਾ ਵਾ। ਵੇਖਿਆ ਸਾਹਿਲ ਤੈਨੂੰ ਕਿੰਨਾ ਪਿਆਰ ਕਰਦਾ ਵਾ।
ਹਾਂਜੀ ਦੀਦੀ।
ਚੱਲ ਜਾ ਹੁਣ, ਧਿਆਨ ਨਾਲ ਜਾਈ।